ਪਿੰਡ ਅਜੜਾਮ, ਜ਼ਿਲ੍ਹਾ ਹੁਸ਼ਿਆਰਪੁਰ 'ਚ ਸੰਦੀਪ ਨੰਗਲ ਅੰਬੀਆ ਦੀ ਯਾਦ 'ਚ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਤੀਜਾ kabbadicup ਸਤਾਈ ਫ਼ਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਇਹ ਕੱਪ ਦਸ਼ਮੇਸ਼ ਸਪੋਰਟਸ ਕਲੱਬ ਦੇ ਸਮੂਹ ਮੈਂਬਰ, ਪਿੰਡ ਅਜੜਾਮ ਦੀ ਨਗਰ ਪੰਚਾਇਤ ਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਇਸ ਕੱਪ ਦੇ ਵਿੱਚ ਪਹਿਲਾ ਇਨਾਮ ਦੋ ਲੱਖ ਪੰਜਾਹ ਹਜ਼ਾਰ ਅਤੇ ਦੂਜਾ ਇਨਾਮ ਦੋ ਲੱਖ ਰੱਖਿਆ ਗਿਆ। ਬੈਸਟ ਰੇਡਰ ਅਤੇ ਬੈਸਟ ਜਾਫੀ ਲਈ ਬੁਲਟ ਮੋਟਰਸਾਈਕਲ ਵੀ ਰੱਖੇ ਗਏ ਹਨ ਅਤੇ ਕਬੱਡੀ ਦੇ ਦਰਸ਼ਕਾਂ ਲਈ ਸਰਪ੍ਰਾਈਜ਼ ਕੂਪਨ ਵੀ ਪਾਏ ਜਾਣਗੇ। ਦਾਦਾ ਜੀ ਲਾਲ ਸਿੰਘ ਅਤੇ ਆਪਣੇ ਪਿਤਾ ਹਰਜਿੰਦਰ ਸਿੰਘ ਦੀ ਗੁੜ੍ਹਤੀ ਲੈ ਹੀਰਾ ਬ੍ਰਦਰਜ਼ ਚਰਨਜੀਤ ਹੀਰਾ ਤੇ ਗੁਰਦੀਪ ਹੈਪੀ ਹੀਰਾ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਹਰ ਸਾਲ ਇਹ ਟੂਰਨਾਮੈਂਟ ਕਰਵਾਉਂਦੇ ਹਨ। ਦੋਨੋਂ ਭਰਾ ਆਪਣੀ ਕਰਮ ਭੂਮੀ ਨਿਊਜ਼ੀਲੈਂਡ ਤੋਂ ਹਰ ਸਾਲ ਪੰਜਾਬ ਆ ਕੇ ਆਪਣੀ ਮਾਂ ਖੇਡ ਕਬੱਡੀ ਨਾਲ ਆਪਣਾ ਪਿਆਰ ਜ਼ਾਹਿਰ ਕਰਦੇ ਹਨ ਅਤੇ ਬਹੁਤ ਹੀ ਵਧੀਆ kabbadicup ਕਰਵਾਉਂਦੇ ਹਨ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਉੱਦਾਂ ਗੁਰਦੀਪ ਸਿੰਘ ਹੈ, ਬਟ ਮੈਨੂੰ ਹੈਪੀ ਹੀਰਾ ਦੇ ਨਾਂ ਨਾਲ ਜਾਣਦੇ ਸਾਰੇ।
ਤਾਂ ਗੁਰਦੀਪ ਸਿੰਘ ਜੀ, ਜੇ ਆਪਾਂ ਗੱਲ ਕਰੀਏ ਵੀ ਤੁਸੀਂ ਕਿਸ ਕੰਟਰੀ ਦੇ ਵਿੱਚ ਰਹਿੰਦੇ ਹੋ ਵਿਦੇਸ਼ ਦੇ ਵਿੱਚ?
ਮੈਂ ਭਾਅ ਜੀ ਨਿਊਜ਼ੀਲੈਂਡ 'ਚ ਰਹਿੰਦਾ।
ਨਿਊਜ਼ੀਲੈਂਡ ਦੇ ਵਿੱਚ ਰਹਿ ਕੇ ਵੀ ਤੁਸੀਂ ਇਹ ਜਿਹੜਾ kabbadicup ਜਿਹੜਾ ਕਰਵਾ ਰਹੇ ਹੋ ਪਿੰਡ ਅਜੜਾਮ ਦੇ ਵਿੱਚ, ਇਹ ਕਿੰਨਵਾਂ kabbadicup ਹੈਗਾ?
ਇਹ ਭਾਅ ਜੀ ਤੀਜਾ kabbadicup ਆ ਅਤੇ ਸੰਦੀਪ ਭਾਈ ਦੀ ਯਾਦ ਵਿੱਚ ਹੀ ਸ਼ੁਰੂ ਕੀਤਾ ਸੀ ਅਤੇ ਉਹ ਉਹਦੀ ਯਾਦ 'ਚ ਹੀ ਟੂਰਨਾਮੈਂਟ ਕਰਾਉਂਦੇ ਹਾਂ।
ਤਾਂ ਤੁਹਾਨੂੰ ਕਬੱਡੀ ਖੇਡ ਦੇ ਨਾਲ ਕਦੋਂ ਤੋਂ ਲਗਾਵ ਹੈਗਾ? ਕੋਈ ਤੁਹਾਡੇ ਵਿਰਾਸਤ ਦੇ ਵਿੱਚ ਤੁਹਾਨੂੰ ਲਗਾਵ ਹੈ, ਜਿੱਦਾਂ ਤੁਹਾਡੇ ਦਾਦੇ ਪੜਦਾਦੇ ਜਾਂ ਤੁਹਾਡੇ ਫਾਦਰ ਸਾਹਿਬ ਸ਼ੌਕੀਨ ਹੋਣ ਖੇਡਾਂ ਦੇਖਣ ਦੇ ਜਾਂ ਕਰਵਾਉਣ ਦੇ?
ਹਾਂਜੀ, ਮੇਰੇ ਜਿਹੜੇ ਗ੍ਰੈਂਡਫਾਦਰ ਸੀ ਉਹ ਆਪ ਘੁਲਦੇ ਸੀ ਅਤੇ ਮੇਰੀ ਸਿਸਟਰ ਅਤੇ ਮੇਰਾ ਬ੍ਰਦਰ ਜਿਹੜਾ ਵੱਡਾ ਆ ਉਹ ਨੈਸ਼ਨਲ ਕਬੱਡੀ ਖੇਡਦੇ ਸੀਗੇ ਅਤੇ ਮੈਂ ਵੀ ਛੋਟੇ ਹੁੰਦੇ ਥੋੜ੍ਹੀ ਨੈਸ਼ਨਲ ਕਬੱਡੀ ਖੇਡੀ, ਫਿਰ ਫੁੱਟਬਾਲ ਵੀ ਖੇਡਿਆ ਕਾਫੀ ਅਤੇ ਕ੍ਰਿਕਟ ਵੀ ਖੇਡੀ, ਮਤਲਬ ਸਪੋਰਟਸ ਫੈਮਿਲੀ 'ਚੋਂ ਹੀ ਜਿੱਦਾਂ ਅਸੀਂ ਬਿਲੋਂਗ ਕਰਦੇ ਪਿੱਛੇ ਤੋਂ। ਅਤੇ ਫਿਰ ਜਦੋਂ ਨਿਊਜ਼ੀਲੈਂਡ ਜਾ ਕੇ ਜਿੰਨਾ ਕੁ ਉੱਥੇ ਮੇਰੇ ਫਰੈਂਡ ਸਰਕਲ ਬਣਿਆ, ਉਹ ਸਾਰੇ ਕਬੱਡੀ ਨਾਲ ਜ਼ਿਆਦਾ ਜੁੜੇ ਸੀ ਅਤੇ ਉਸ ਤੋਂ ਬਾਅਦ ਫਿਰ ਉੱਧਰੋਂ ਫਿਰ ਕਬੱਡੀ ਵੱਲ ਨੂੰ ਜੁੜ ਗਏ ਅਤੇ ਹੁਣ ਮੈਨੂੰ ਲੱਗਦਾ ਅਰਾਊਂਡ ਚੌਦਾਂ ਪੰਦਰਾਂ ਸਾਲ ਹੋ ਗਏ ਜਿਹੜੇ ਕਬੱਡੀ ਨਾਲ ਜੁੜਿਆਂ ਨੂੰ।
ਤਾਂ ਸਰ, ਸੱਤ ਸਮੁੰਦਰੋਂ ਪਾਰ ਰਹਿ ਕੇ ਵੀ ਤੁਸੀਂ ਪੰਜਾਬ ਦੀ ਜਿਹੜੀ ਸੱਭਿਅਤਾ ਹੈਗੀ ਆ, ਪੰਜਾਬ ਦਾ ਜਿਹੜਾ ਕਲਚਰ ਹੈਗਾ, ਪੰਜਾਬ ਦੀ ਜਿਹੜੀ ਗੇਮ ਆ ਕਬੱਡੀ, ਉਹਨੂੰ ਬਰਕਰਾਰ ਰੱਖਿਆ, ਆਪਣੇ ਦਿਲ ਦੇ ਵਿੱਚ ਸਮਾ ਕੇ ਰੱਖਿਆ। ਫਿਰ ਇਹ ਜਿਹੜਾ ਤੁਸੀਂ ਤਿੰਨ ਸਾਲ ਤੋਂ ਜਿਹੜਾ ਕਰਵਾ ਰਹੇ ਹੋ ਲਗਾਤਾਰ ਟੂਰਨਾਮੈਂਟ, ਕਹਿੰਦੇ ਆ ਵੀ ਤੁਹਾਡਾ ਬ੍ਰਦਰ ਵੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਜਿਹੜਾ ਚੱਲਦਾ ਹੈਗਾ, ਤਾਂ ਤੁਸੀਂ ਗੋਰਿਆਂ ਨੂੰ ਵੀ ਇੱਥੇ ਲੈ ਕੇ ਆਉਂਦੇ ਇਸ ਖੇਡ ਦੇਖਣ ਵਾਸਤੇ।
ਹਾਂਜੀ ਭਾਅ ਜੀ, ਇਹ ਤਾਂ ਦੇਖੋ ਸਾਰਿਆਂ ਦੇ ਸੰਯੋਗ ਨਾਲ ਹੀ ਹੁੰਦਾ। ਮੇਰੇ ਬ੍ਰਦਰ ਨੂੰ ਵੀ ਮਤਲਬ ਪਹਿਲਾਂ ਤੁਹਾਨੂੰ ਦੱਸਿਆ ਵੀ ਉਹ ਕਬੱਡੀ ਥੋੜ੍ਹੀ ਖੇਡਦਾ ਸੀ, ਫਿਰ ਹੁਣ ਪਿਛਲੇ ਦਸ ਕੁ ਸਾਲ ਤੋਂ ਵੀ ਉਹਦਾ ਵੀ ਇੰਟਰਸਟ ਕਾਫੀ ਹੋ ਗਿਆ ਇੱਧਰ ਨੂੰ ਅਤੇ ਉਹ ਹਮੇਸ਼ਾ ਨਾਲ ਰਹਿੰਦਾ। ਹੁਣ ਉਹਨੇ ਵੀ ਆ ਜਾਣਾ ਥੋੜ੍ਹੇ ਦਿਨਾਂ ਨੂੰ ਅਤੇ ਫਿਰ ਦੋਨੇ ਭਰਾ ਰਲ ਕੇ ਸਾਰਾ ਕੰਮ ਜਿੰਨਾ ਵੀ ਟੂਰਨਾਮੈਂਟ ਦਾ ਉਹਨੂੰ ਨੇਪਰੇ ਚਾੜ੍ਹੀਦਾ।
ਤਾਂ ਕਿੰਨਾ ਕੁ ਚਾਅ ਹੁੰਦਾ ਸਰ ਤੁਹਾਨੂੰ ਇਸ ਟੂਰਨਾਮੈਂਟ ਦਾ?
ਭਾਅ ਜੀ, ਜਿੰਨਾ ਕੁ ਸਾਡੇ ਆਪਣੇ ਇਸ ਦੁਆਬੇ ਦੇ ਏਰੀਏ 'ਚ ਹੈ ਨਾ ਟੂਰਨਾਮੈਂਟ ਘੱਟ ਗਏ ਸੀਗੇ। ਹੁਣ ਦੁਬਾਰਾ ਇਹ ਟੂਰਨਾਮੈਂਟ ਹੋਣ ਨਾਲ ਆਲੇ ਦੁਆਲੇ ਟੂਰਨਾਮੈਂਟ ਬਹੁਤ ਹੋ ਰਹੇ ਆ ਅਤੇ ਮਤਲਬ ਪਿਛਲੇ ਸਾਲ ਤੋਂ ਜਦੋਂ ਟੂਰਨਾਮੈਂਟ ਹੋਈ, ਉਸ ਦਿਨ ਤੋਂ ਲੋਕ ਪੁੱਛਦੇ ਵੀ ਅਗਲੇ ਸਾਲ ਕਿਹੜੀ ਤਰੀਕ ਨੂੰ ਟੂਰਨਾਮੈਂਟ ਕਰਨਾ।
ਤਾਂ ਸਰ, ਜਦੋਂ ਟੂਰਨਾਮੈਂਟ ਦੇ ਵਿੱਚ ਤੁਸੀਂ ਕਰਾਊਡ ਦੇਖਦੇ ਆ, ਰਸ਼ ਦੇਖਦੇ ਆ, ਫਿਰ ਕਿੱਦਾਂ ਦਾ ਦਿਲ ਨੂੰ ਮਹਿਸੂਸ ਹੁੰਦਾ, ਦਿਲ ਨੂੰ ਕਿੱਦਾਂ ਦਾ ਲੱਗਦਾ?
ਦੇਖੋ ਭਾਅ ਜੀ, ਇਹ ਆਪਾਂ ਜਿੰਨਾ ਵੀ ਕੁਛ ਕਰਦੇ ਹਾਂ, ਇਹ ਸਿਰਫ ਉਹਨਾਂ ਲਈ ਕਰਦੇ ਹਾਂ ਅਤੇ ਜਦੋਂ ਉਹ ਜਿੰਨੇ ਵੱਧ ਚੜ੍ਹ ਕੇ ਆਉਂਦੇ ਆ, ਉਹ ਆਪਾਂ ਨੂੰ ਆਪਣੇ ਆਪ ਨੂੰ ਦਿਲ ਨੂੰ ਸਕੂਨ ਹੁੰਦਾ ਵੀ ਉਹ ਜੋ ਕਾਰਜ ਅਸੀਂ ਕਰਨਾ ਚਾਹੁੰਦੇ ਸੀ, ਉਹ ਕਾਰਜ ਸਫਲ ਹੋ ਗਿਆ।
ਤਾਂ ਇਸ ਵਾਰ ਵੀ ਗੋਰੇ ਜਿਹੜੇ ਆ ਨਿਊਜ਼ੀਲੈਂਡ ਤੋਂ ਆਉਣਗੇ ਸਪੈਸ਼ਲੀ ਇਸ ਟੂਰਨਾਮੈਂਟ ਨੂੰ ਦੇਖਣ ਵਾਸਤੇ?
ਨਹੀਂ, ਇਸ ਸਾਲ ਥੋੜ੍ਹਾ ਕੈਂਸਲ ਆ, ਉਹ ਨਹੀਂ ਆਉਣਗੇ। ਸ਼ਾਇਦ ਆਪਾਂ ਹੋਪਫੁਲੀ ਕਰ ਰਹੇ ਹਾਂ ਕਿ ਅਗਲੇ ਸਾਲ ਆਉਣ ਉਹ, ਕਿਉਂਕਿ ਉਹ ਵੀ ਥੋੜ੍ਹੇ ਕੰਮ ਕਾਰ 'ਚ ਬਿਜ਼ੀ। ਉਹ ਆਲਰੇਡੀ ਉਹ ਇੰਡੀਆ ਵਿਜ਼ਿਟ ਕਰ ਗਏ, ਉਹ ਗਏ ਰਾਜਸਥਾਨ ਜਾਂ ਹੋਰ ਸਾਈਡ 'ਤੇ ਆਏ ਸੀਗੇ ਅਤੇ ਉਹ ਹੁਣ ਉਹਨਾਂ ਦਾ ਪਲੈਨ ਹੈ ਵੀ ਅਗਲੇ ਸਾਲ ਨਾਲੇ ਆਪਾਂ ਆਪਾਂ ਜਿਹੜੇ ਘਰ 'ਚ ਬੈਠੇ ਹਾਂ, ਘਰ ਦੀ ਅਸੀਂ ਓਪਨਿੰਗ ਕਰਨੀ ਅਤੇ ਫਿਰ ਉਸ ਲਈ ਉਹ ਆਉਣਗੇ ਸਾਰੇ ਜਣੇ।
ਹੂੰ ਹੂੰ ਹੂੰ।
Chardikla Time TV ਲਈ ਹੁਸ਼ਿਆਰਪੁਰ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।